ਲਓ ਜੀ, ਆਉਣ ਵਾਲੀ ਗਿਆਰਾਂ ਤਰੀਕ ਨੂੰ ਆਉਣ ਵਾਲੀ ਗਿਆਰਾਂ ਤਰੀਕ ਨੂੰ ਨਗਰ ਕੀਰਤਨ ਸਜਾਇਆ ਜਾਣਾ ਜੀ ਪਿੰਡ ਗੁਰੂਸਰ ਕੌਂਕੇ, ਪਾਤਸ਼ਾਹੀ ਛੇਵੀਂ, ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ। ਪਾਲਕੀ ਸਾਹਿਬ ਦੀ ਤਿਆਰੀ ਚੱਲ ਰਹੀ ਹੈ ਜੀ। ਪਹਿਲਾਂ ਕੱਲ੍ਹ ਸਾਫ਼ ਸਫਾਈ ਕਰਕੇ ਤੇ ਅੱਜ ਕਮੇਟੀ ਮੈਂਬਰ ਤੇ ਸੰਗਤਾਂ ਵੱਲੋਂ ਸਜਾਉਣ ਦਾ ਕੰਮ ਆ ਜਿਹੜਾ ਸਟਾਰਟ ਕਰ ਦਿੱਤਾ ਗਿਆ ਜੀ ਪਾਲਕੀ ਸਾਹਿਬ ਨੂੰ। ਹਾਂਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹ ਸਭ ਨੂੰ ਪਤਾ ਹੀ ਹੈ ਵੀ ਹੁਣ ਗਿਆਰਾਂ ਤਰੀਕ ਨੂੰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਗਰ ਕੀਰਤਨ ਸਜਾਇਆ ਜਾਣਾ ਜੀ ਪਿੰਡ ਗੁਰੂਸਰ ਕੌਂਕੇ ਵਿਖੇ ਤੋਂ ਕੌਂਕੇ ਕਲਾਂ ਪਿੰਡ ਤੱਕ। ਗੁਰੂਸਰ ਕੌਂਕਿਆਂ ਤੋਂ ਆਰੰਭਤਾ ਹੋਵੇਗੀ ਇਸ ਸਥਾਨ ਤੋਂ, ਗੁਰਦੁਆਰਾ ਪਾਤਸ਼ਾਹੀ ਛੇਵੀਂ ਤੋਂ, ਤੇ ਕੌਂਕੇ ਕਲਾਂ ਪਿੰਡ ਦੇ ਵਿੱਚ ਜੀ ਪੜਾ ਪੜਾਅ ਦਰ ਪੜਾਅ ਹੁੰਦੇ ਹੋਏ ਵਾਪਿਸ ਫਿਰ ਮੁੜ ਇਸ ਸਥਾਨਾਂ ਦੇ ਉੱਤੇ ਹੀ ਸਮਾਪਤੀ ਹੋਵੇਗੀ। ਇਹ ਹੈ ਜੀ ਦਰਬਾਰ ਸਾਹਿਬ ਦੀ ਨਵੀਂ ਬਣੀ ਹੋਈ ਇਮਾਰਤ। ਤੇ ਬਾਰਾਂ ਤਰੀਕ ਨੂੰ ਪਾਠਾਂ ਦੇ ਭੋਗ ਪਾਏ ਜਾਣੇ ਆ ਜੀ। ਦਸ ਤਰੀਕ ਨੂੰ ਪਾਠ ਪ੍ਰਕਾਸ਼ ਹੋ ਜਾਣੇ ਆ। ਪ੍ਰਕਾਸ਼ ਗੁਰਪੁਰਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ। ਪਾਲਕੀ ਸਾਹਿਬ ਦੀ ਤਿਆਰੀ ਚੱਲ ਰਹੀ ਹੈ ਜੀ। ਬਾਕੀ ਸਜਾਵਟ ਵਗੈਰਾ ਦੱਸਿਓ ਵੀ ਜ਼ਰੂਰ ਵੀ ਕਿਵੇਂ ਲੱਗ ਰਹੀ ਆ। ਨਾਲ ਦੀ ਨਾਲ ਦਰਬਾਰ ਸਾਹਿਬ ਦੀ ਵੀ ਤਿਆਰੀ ਹੋਣੀ ਹੈ ਜੀ। ਦਰਬਾਰ ਸਾਹਿਬ ਵੀ ਨਾਲ ਦੀ ਨਾਲ ਸਜਾਏ ਜਾਣਗੇ। ਪਿਛਲੇ ਸਾਲ ਨਵੇਂ ਦਰਬਾਰ ਸਾਹਿਬ ਦਾ ਉਦਘਾਟਨ ਸੀ, ਬਣੀ ਹੋਈ ਇਮਾਰਤ ਦਾ, ਜਿਹੜੀ ਨਵੀਂ ਬਣੀ ਹੋਈ ਇਮਾਰਤ ਆ ਜੀ, ਤੁਸੀਂ ਦੇਖ ਸਕਦੇ ਆ। ਲਾਸਟ ਈਅਰ ਸਮਾਗਮ ਸੀਗਾ ਜੀ, ਉਦਘਾਟਨ ਸੀਗਾ ਜੀ। ਤੇ ਹਰ ਐਤਵਾਰ ਨੂੰ ਤੇ ਹਰ ਐਤਵਾਰ ਨੂੰ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੁਪਹਿਰਾ ਸਾਹਿਬ ਦੇ ਜਾਪ ਕਰਾਏ ਜਾਂਦੇ ਆ ਜੀ। ਤੇ ਸਾਰੀ ਸੰਗਤਾਂ ਨੂੰ ਬੇਨਤੀ ਆ ਵੀ ਵੱਧ ਤੋਂ ਵੱਧ ਜ਼ਰੂਰ ਪਹੁੰਚਿਆ ਕਰੋ ਤੇ ਨਗਰ ਕੀਰਤਨ ਵਾਲੇ ਦਿਨ ਵੀ ਗਿਆਰਾਂ ਤਰੀਕ ਨੂੰ ਜ਼ਰੂਰ ਪਹੁੰਚਿਓ। ਤੇ ਦਸ ਤਰੀਕ ਨੂੰ ਪਾਠ ਪ੍ਰਕਾਸ਼ ਹੋਣੇ ਆ ਜੀ ਤਕਰੀਬਨ ਦਸ ਵਜੇ, ਉਦੋਂ ਵੀ ਜ਼ਰੂਰ ਪਹੁੰਚਿਓ। ਤੇ ਬਾਰਾਂ ਤਰੀਕ ਨੂੰ ਭੋਗ ਪਾਏ ਜਾਣੇ ਆ, ਉਸ ਵਕਤ ਵੀ ਜ਼ਰੂਰ ਪਹੁੰਚਿਓ ਤਕਰੀਬਨ ਨੌ ਕੁ ਵਜੇ ਤੋਂ ਲੈ ਕੇ ਪੌਣੇ ਕੁ ਨੌ ਵਜੇ ਤੋਂ ਲੈ ਕੇ। ਛੇਵੇਂ ਪਾਤਸ਼ਾਹ ਜੀ ਸੋਲਾਂ ਸੌ ਅਠਾਈ ਈਸਵੀ ਨੂੰ ਇਸ ਸਥਾਨ ਦੇ ਉੱਤੇ ਆਏ ਸਨ ਤੇ ਕਿਹਾ ਜਾਂਦਾ ਕਿ ਵੀ ਉਸ ਟਾਈਮ ਇੱਥੇ ਇੱਕ ਢਾਬ ਸੀਗੀ, ਜੋ ਇੱਥੇ ਸਰੋਵਰ ਵੀ ਬਣਿਆ ਹੋਇਆ ਵਾ। ਪਹਿਲਾਂ ਇੱਕ ਢਾਬ ਹੁੰਦੀ ਸੀ ਇੱਥੇ, ਤੇ ਜਦੋਂ ਗੁਰੂ ਸਾਹਿਬ ਇੱਥੇ ਆਏ ਸਨ ਤੇ ਨਾਲ ਤਕਰੀਬਨ ਦੋ ਸੌ ਦੇ ਹਾਥੀ, ਘੋੜੇ ਤੇ ਜਵਾਨ ਨਾਲ ਸਨ ਇਹਨਾਂ ਦੇ। ਇੱਥੋਂ ਹੁੰਦੇ ਹੋਏ ਫਿਰ ਮੱਦੋਕੇ, ਮੱਦੋਕਾ ਤੋਂ ਅਗਾਂਹ ਮੋਗੇ ਵਾਲੀ ਸਾਈਡ ਨੂੰ, ਜਾਣੀ ਕਿ ਮੋਗਾ ਏਰੀਏ ਦੇ ਵਿੱਚ ਮੱਦੋਕੇ, ਫਿਰ ਡਰੌਲੀ ਭਾਈਕੇ ਵਾਲੇ ਪਾਸੇ ਨੂੰ ਜਾ ਕੇ ਉੱਥੇ ਰਹਿਣਾ ਬਸੇਰਾ ਕਰ ਲਿਆ ਸੀਗਾ ਜੀ, ਇੱਥੇ ਕੁਝ ਸਮਾਂ ਬਿਤਾਉਣ ਤੋਂ ਬਾਅਦ ਵਿੱਚ।
ਦਰਬਾਰ ਸਾਹਿਬ ਬਹੁਤ ਸੋਹਣਾ ਬਣ ਗਿਆ ਜੀ। ਅਤੇ ਬਾਕੀ ਹਾਲੇ ਇਹਦੀ ਹੋਰ ਸੇਵਾ ਚੱਲ ਰਹੀ ਹੈ ਦਰਬਾਰ ਸਾਹਿਬ ਦੀ। ਕਮਰੇ ਵਗੈਰਾ ਬਣਨੇ, ਰਿਹਾਇਸ਼ੀ ਕਮਰੇ ਬਣਨੇ ਆ ਜੀ। ਅਤੇ ਸਰੋਵਰ ਦੀ ਜਿਹੜੀ ਆ ਪਰਿਕਰਮਾ, ਉਹ ਸਰੋਵਰ ਆ ਜਿਹੜਾ ਉਹ ਮਗਰਲੇ ਪਾਸੇ ਸਾਈਡ ਦੇ ਉੱਤੇ ਨੂੰ ਹੋਰ ਕਰ ਲੈਣਾ ਵਾ। ਰਿਹਾਇਸ਼ੀ ਕਮਰੇ ਬਣਨੇ ਆ ਜੀ, ਉਹਨਾਂ ਦੀ ਸੇਵਾ ਹੁਣ ਚੱਲਣੀ ਆ ਜੀ। ਅਤੇ ਜ਼ਰੂਰ ਆਪਦਾ ਜਿਹੜਾ ਵੀ ਜਿਹੜਾ ਵੀ ਦਸਵੰਧ ਕੱਢਣਾ ਜ਼ਰੂਰ ਕੱਢਿਓ, ਸਾਰੇ ਸੰਗਤਾਂ ਨੂੰ ਬੇਨਤੀ ਆ। ਅਤੇ ਬਾਕੀ ਚੁਪਹਿਰਾ ਸਾਹਿਬ ਆ ਜੀ ਵੀਰਵਾਰ ਦਾ ਇਸ ਇਸ ਵਾਰ, ਜਿੱਦੇ ਜਿਸ ਦਿਨ ਸ਼੍ਰੀ ਗੁਰੂ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਪ੍ਰਕਾਸ਼ ਦਿਹਾੜਾ ਜੀ, ਉਸ ਦਿਨ ਚੁਪਹਿਰਾ ਸਾਹਿਬ ਵੀਰਵਾਰ ਨੂੰ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਕੀਤਾ ਪ੍ਰਕਾ ਜਾਪ ਕੀਤੇ ਜਾਣਗੇ ਚੁਪਹਿਰਾ ਸਾਹਿਬ ਦੇ। ਅਤੇ ਉੱਦਾਂ ਐਤਵਾਰ ਨੂੰ, ਹਰ ਐਤਵਾਰ ਨੂੰ ਹੀ ਹੁੰਦਾ ਜੀ ਚੁਪਹਿਰਾ ਸਾਹਿਬ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ। ਬਾਕੀ ਪਾਲਕੀ ਸਾਹਿਬ ਦੱਸਿਓ ਵੀ ਕਿਵੇਂ ਲੱਗ ਰਹੀ ਆ। ਹਾਲੇ ਹੋਰ ਵਿੱਚ ਫੁੱਲ ਬੂਟੇ ਹੋਰ ਲੱਗਣੇ, ਹਾਲੇ ਫੁੱਲ ਬੂਟੀਆਂ ਜਿਹੜੀਆਂ ਵੀ ਹੈਗੀਆਂ ਵਿੱਚ ਗੇਂਦਾ ਵਗੈਰਾ ਹੋਰ ਵਗੈਰਾ ਬਹੁਤ ਕੁਛ ਲੱਗਣਾ ਜੀ ਹਾਲੇ। ਬਾਕੀ ਦੱਸਿਓ ਵੀ ਸਜਾਵਟ ਕਿਵੇਂ ਲੱਗ ਰਹੀ ਆ। ਬਾਕੀ ਤੁਹਾਨੂੰ ਤਿਆਰ ਹੋਏ ਤੋਂ ਬਾਅਦ ਦੀ ਫੇਰ ਵੀਡੀਓ ਤੁਹਾਨੂੰ ਪਾਵਾਂਗੇ ਜੀ ਇੱਕ। ਮਹਾਰਾਜ ਕਰਨ ਭਲੀ, ਹਰ ਇੱਕ ਦੀ ਅਰਦਾਸ ਬੇਨਤੀ ਕਬੂਲ ਕਰਨ, ਸੇਵਾ ਦਾ ਬਲ ਬਖਸ਼ਣ। ਲਓ ਜੀ, ਦਰਬਾਰ ਸਾਹਿਬ ਦੀ ਵੀ ਨਾਲ ਸਜਾਵਟ ਦੀ ਤਿਆਰੀ ਚੱਲ ਰਹੀ ਹੈ। ਪਾਲਕੀ ਸਾਹਿਬ ਦਾ ਤਕਰੀਬਨ ਕੰਮ ਮੁਕੰਮਲ ਹੋ ਗਿਆ, ਜਿਹੜੀ ਸਜਾਵਟ ਦਾ ਜਿਹੜਾ ਕੰਮ ਸੀਗਾ। ਵਾਹਿਗੁਰੂ। ਇੱਦਾਂ ਜੀ ਅੰਦਰੋਂ ਦਰਬਾਰ ਸਾਹਿਬ ਸਾਰਾ ਸਜਾਵਟ ਦਾ ਸਮਾਨ ਪਿਆ, ਫੁੱਲ ਬੂਟੇ, ਹਾਰ, ਪਾਂਕਣੀਆਂ। ਲਓ ਜੀ, ਦੱਸਿਓ ਵੀ ਕਿਵੇਂ ਲੱਗਦਾ ਅੰਦਰੋਂ ਦਰਬਾਰ ਸਾਹਿਬ ਆਪਣਾ ਸਜਾਇਆ ਹੋਇਆ, ਜ਼ਰੂਰ ਦੱਸਿਓ। ਵੀ ਆਉਣ ਵਾਲੀ ਗਿਆਰਾਂ ਤਰੀਕ ਨੂੰ ਵੀ ਨਗਰ ਕੀਰਤਨ ਆ ਛੇਵੇਂ ਪਾਤਸ਼ਾਹ ਦੇ ਪ੍ਰਕਾਸ਼ ਉਤਸਵ ਦੇ ਸੰਬੰਧ ਵਿੱਚ ਗਿਆਰਾਂ ਤਰੀਕ ਨੂੰ, ਦਸ ਤਰੀਕ ਨੂੰ ਪਾਠ ਪ੍ਰਕਾਸ਼ ਹੋ ਜਾਣੇ ਆ ਅਤੇ ਫਿਰ ਗਿਆਰਾਂ ਤਰੀਕ ਨੂੰ ਵਿਚਾਲੜੇ ਦਿਨ ਨਗਰ ਕੀਰਤਨ ਗੁਰੂਸਰ ਕੌਂਕੇ ਪਿੰਡ ਤੋਂ ਹੁੰਦੇ ਹੋਏ ਕੌਂਕੇ ਕਲਾਂ ਪਿੰਡ ਤੱਕ ਜਾਏਗਾ। ਪੜਾਅ ਦਰ ਪੜਾਅ ਦਰ ਹੁੰਦੇ ਹੋਏ ਅੱਗੇ ਵੱਲ ਵਧੇਗਾ ਅਤੇ ਫਿਰ ਸ਼ਾਮ ਨੂੰ ਸਮਾਪਤੀ ਹੋਣ ਤੋਂ ਬਾਅਦ ਕੌਂਕੇ ਕਲਾਂ ਪਿੰਡ ਦੇ ਵਿੱਚੋਂ ਫਿਰ ਵਾਪਸੀ ਇਸ ਸਥਾਨਾਂ ਦੇ ਉੱਤੇ ਹੀ ਹੋਵੇਗੀ। ਇਸ ਸਥਾਨ ਦੇ ਉੱਤੇ ਆ ਕੇ ਹੀ ਨਗਰ ਕੀਰਤਨ ਦੀ ਜਿਹੜੀ ਸਮਾਪਤੀ ਆ ਉਹ ਇੱਥੇ ਆ ਕੇ ਹੋਵੇਗੀ। ਤੇ ਬਾਰਾਂ ਤਰੀਕ ਨੂੰ ਪਾਠਾਂ ਦੇ ਭੋਗ ਪਾਏ ਜਾਣਗੇ ਤੇ ਨਾਲ ਹੀ ਚੁਪਹਿਰਾ ਸਾਹਿਬ ਦੇ ਜਾਪ ਕਰਾਏ ਜਾਣਗੇ। ਅੱਗੇ ਹਰ ਐਤਵਾਰ ਨੂੰ ਚੁਪਹਿਰਾ ਸਾਹਿਬ ਦੇ ਜਾਪ ਕਰਾਏ ਜਾਂਦੇ ਆ ਤੇ ਇਸ ਵਾਰ ਨਾਲ ਵੀਰਵਾਰ ਨੂੰ ਵੀ ਰੱਖੇ ਗਏ ਆ, ਯਾਨੀ ਕਿ ਬਾਰਾਂ ਤਰੀਕ ਨੂੰ। ਤੇ ਐਤਵਾਰ ਨੂੰ ਤਾਂ ਗਿਆਰਾਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਚੁਪਹਿਰਾ ਸਾਹਿਬ ਤੇ ਜਾਪ ਹੁੰਦੇ ਹੁੰਦੇ ਆ, ਪਰ ਇਸ ਵਾਰ ਬਾਰਾਂ ਤਰੀਕ ਨੂੰ ਵੀ ਨਾਲ ਜਾਪ ਕਰਵਾਏ ਜਾਣਗੇ। ਤੇ ਸਾਰੀਆਂ ਸੰਗਤਾਂ ਨੂੰ ਬੇਨਤੀ ਆ ਵੀ ਚੁਪਹਿਰਾ ਸਾਹਿਬ ਤੇ ਵੀ ਜ਼ਰੂਰ ਪਹੁੰਚਿਓ ਤੇ ਨਗਰ ਕੀਰਤਨ ਵਾਲੇ ਦਿਨ ਵੀ ਜ਼ਰੂਰ ਪਹੁੰਚਣਾ। ਤੇ ਪਰ ਜਦੋਂ ਪਾਠ ਪ੍ਰਕਾਸ਼ ਹੋਣਗੇ ਦਸ ਤਰੀਕ ਨੂੰ ਦਸ ਵਜੇ, ਪੌਣੇ ਕੁ ਦਸ ਵਜੇ, ਉਦੋਂ ਵੀ ਤੁਸੀਂ ਜ਼ਰੂਰ ਪਾਠ ਆਰੰਭਤਾ ਤੇ ਪਾਠਾਂ ਦੀ ਆਰੰਭਤਾ ਤੇ ਜ਼ਰੂਰ ਪਹੁੰਚਣਾ। ਬਾਕੀ ਸਾਰਾ ਸਜਾਵਟੀ ਸਮਾਨ ਪਹਿਲਾਂ ਸਾਰਾ ਪਿਆ। ਪਾਲਕੀ ਸਾਹਿਬ ਦੀ ਤਿਆਰੀ ਹੋ ਚੁੱਕੀ ਆ। ਤਾਰਾਂ ਨਾਲ ਬੰਨ੍ਹ ਕੇ ਥੱਲੇ ਸਾਰੀਆਂ ਪੰਕੜੀਆਂ ਜਿਹੀਆਂ ਫੁੱਲ ਬੂਟੇ ਸਾਰੇ ਲਾ ਕੇ ਥੱਲੇ, ਫਿਰ ਉਹ ਤਾਂ ਦੀ ਤਾਂ ਉੱਪਰ ਬੰਨ੍ਹ ਦਿੱਤੇ ਆ। ਜਿਹੜੀ ਉੱਪਰ ਜਿਹੜੀ ਚਾਰੇ ਪਾਸੇ ਮਾਡਲਿੰਗ ਹੋਈ ਹੋਈ ਆ। ਆਹ ਥੱਲੇ ਰੱਸੀ ਪਈ, ਆਹ ਆਹ ਆ ਗਈ ਰੱਸੀ।
ਉਰੇ ਨੂੰ ਵੀ ਆ ਜਾ ਕਰੋ ਦੋ ਚਾਰ ਜਣੇ।
ਸਾਰੀ ਸਾਰੀ ਪਾਉਂਡਰਿੰਗ ਆਹ ਜਿਹੜੀ ਹੋਈ ਹੋਈ ਆ ਨਾ, ਉਹ ਉੱਪਰ ਮਾਡਲਿੰਗ ਕੀਤੀ ਹੋਈ ਜਿਹੜੀ, ਆਹ ਸ਼ੀਸ਼ਾ ਲਾ ਕੇ ਵਿੱਚ ਲੱਕੜ ਦੀ ਲਾ ਕੇ ਫੈਂਸਿੰਗ ਕੀਤੀ ਹੋਈ ਹੈ, ਇਹਦੇ ਨਾਲ ਬੰਨੀ ਜਾਂਦੇ ਆ ਤੇ ਸਾਰੇ ਪਾਸੇ ਨੂੰ ਉੱਪਰ ਉੱਪਰ ਤਾਰਾਂ ਪਾਈ ਜਾਂਦੇ ਆ। ਬਹੁਤ ਸੋਹਣਾ ਲੱਗ ਰਿਹਾ ਦਰਬਾਰ ਸਾਹਿਬ ਹੁਣ। ਆਹ ਦੇਖੋ ਹੁਣ ਇਹ ਚਾਰ ਲਾਈਨਾਂ ਲੱਗ ਚੁੱਕੀਆਂ, ਹਾਲੇ ਦੋ ਤਿੰਨ ਕੁ ਲਾਈਨਾਂ ਹੋਰ ਲੱਗ ਜਾਣੀਆਂ ਨੇ। ਝੂਮਰ ਵਗੈਰਾ ਨਾਲ ਛੱਡ ਕੇ ਪਰਲੀ ਸਾਈਡ ਨੂੰ ਹੋਰ ਲਾ ਦਾਂਗੇ। ਬਹੁਤ ਸੋਹਣਾ ਲੱਗਦਾ ਦਰਬਾਰ ਸਾਹਿਬ ਇੱਥੋਂ। ਇਹ ਇੱਧਰਲੀ ਸਾਈਡ ਤੋਂ ਦੇਖੋ, ਪਹਿਲਾਂ ਮੂਹਰਲੀ ਸਾਈਡ ਦੂਜੇ ਫੁੱਲ ਪਾਏ ਹੋਏ ਆ, ਥੱਲੇ ਨੂੰ ਲਗਾ ਤੇ ਥੱਲੇ ਨੂੰ ਉਹ ਜਿਹੜੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਆਹ, ਤੇ ਉਸ ਤੋਂ ਬਾਅਦ ਚ ਆਹ ਥੱਲੇ ਦੂਜੇ ਫੁੱਲ ਤਾਰ ਪਾ ਕੇ ਲਾ ਦਿੱਤੇ ਆ। ਜਿਵੇਂ ਥੱਲੇ ਝੂਮਰ ਲਾਉਂ ਕਰੇ ਨਾ, ਝੂਮਰਾਂ ਵਾਂਗੂ ਥੱਲੇ ਛੋਟੀਆਂ ਬੇਲ ਬੂਟੀਆਂ ਥੱਲੇ ਪਾਤੀਆਂ ਤਾਰਾਂ ਨੂੰ ਬੰਨ੍ਹ ਕੇ। ਤੇ ਥੜਾ ਸਾਹਿਬ ਮੇਨ। ਥੱਲੇ ਤਾਰਾਂ ਨਾਲ ਨਾਲ ਤਿਆਰ ਹੋਈ ਜਾਂਦੀਆਂ ਨੇ, ਥੱਲੇ ਤਾਰਾਂ ਨਾਲ ਬੰਨ੍ਹ ਬੰਨ੍ਹ ਕੇ ਨਾਲ ਫੁੱਲ ਬੂਟੇ ਲਾ ਲਾ ਕੇ ਤੇ ਫਿਰ ਗਾਂਹ ਦੀ ਆ ਚੱਲੀ ਤਰ੍ਹਾਂ ਦਾ ਕੰਮ। ਵਾਹਿਗੁਰੂ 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 ਵਾਹਿਗੁਰੂ।
ਲਓ ਵੀ ਹੁਣ ਦੱਸੋ ਵੀ ਕਿਵੇਂ ਲੱਗਦਾ ਦਰਬਾਰ ਸਾਹਿਬ ਸਾਰਾ। ਇਹ ਦੋ ਇੱਥੇ ਪੈ ਗਈਆਂ, ਦੋ ਚਾਰ, ਦੋ ਛੇ ਤੇ ਸੱਤ ਲਾਈਨਾਂ ਪੈ ਚੁੱਕੀਆਂ ਜੀ, ਤੇ ਇੱਕ ਲਾਈਨ ਰਹਿ ਗਈ। ਇੱਕ ਲਾਈਨ ਉਹ ਕੋਲ ਨੂੰ ਚਲੀ ਜਾਊ, ਥੜਾ ਸਾਹਿਬ ਦੇ ਕੋਲ ਨੂੰ ਚਲੀ ਜਾਊ, ਇੱਥੇ ਨੂੰ ਆ ਜੂਗੀ ਉਹ। ਇਹ ਇੱਥੇ ਨੂੰ ਆ ਜੂ, ਆਹ ਪੱਖਾ ਲੰਘ ਕੇ ਆਹ ਥਾਂ ਦੇ ਨੂੰ ਆ ਜੂਗੀ, ਇੱਥੇ ਨੂੰ ਆ ਜਾਣੀ ਆ। ਇਹ ਜਮਾਂ ਦਰਬਾਰ ਸਾਹਿਬ ਦੇ ਕੋਲ ਨੂੰ ਚਲੀ ਜਾਊ, ਥੜਾ ਸਾਹਿਬ ਦੇ ਮੇਨ ਕੋਲ ਨੂੰ, ਯਾਨੀ ਕਿ ਥੜਾ ਸਾਹਿਬ ਦੇ ਬਿਲਕੁਲ ਕੋਲ ਨੂੰ ਚਲੀ ਜਾਊ ਤੇ ਦਰਬਾਰ ਸਾਹਿਬ ਸਾਰਾ ਬਹੁਤ ਸੋਹਣਾ ਲੱਗਣਾ ਵਾ। ਬਾਕੀ ਤੁਹਾਡੇ ਕੀ ਰਾਏ ਆ ਪਾਲਕੀ ਸਾਹਿਬ ਬਾਰੇ ਤੇ ਜਿਹੜੀ ਇਹ ਸਜਾਵਟ ਅੰਦਰ ਦਰਬਾਰ ਸਾਹਿਬ 'ਚ ਹੋ ਰਹੀ ਹੈ, ਜ਼ਰੂਰ ਦੱਸਿਓ ਕਮੈਂਟ ਦੇ ਵਿੱਚ ਵੀ ਆਪਾਂ ਗਾਂਹ ਨੂੰ ਸੁਧਾਰਨ ਦੀ ਪੂਰੀ ਕੋਸ਼ਿਸ਼ ਕਰਾਂਗੇ। ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦਿਓ, ਚਾਹੇ ਕਾਲ ਕਰ ਲਿਓ, ਨੰਬਰ ਆਪਣਾ ਉੱਤੇ ਦਿੱਤਾ ਹੀ ਹੋਇਆ ਵਾ, ਵੀ ਗਾਂਹ ਨੂੰ ਵੀਰੇ ਤੁਹਾਡੇ 'ਚ ਆਹ ਕਮੀ ਸੀ ਜਾਂ ਸੀ ਆਹ ਵੀਰੇ ਨੂੰ ਸੁਧਾਰਨ ਦੀ ਕੋਸ਼ਿਸ਼ ਕਰਿਓ, ਹੈ ਨਾ। ਵੀ ਅਸੀਂ ਕੋ ਜ਼ਰੂਰ ਕੋ ਆਪਾਂ ਕੋਸ਼ਿਸ਼ ਕਰਾਂਗੇ ਵੀ ਗਾਂਹ ਨੂੰ ਵੀ ਇਹ ਚੀਜ਼ ਇੱਥੇ ਨਾ ਹੋਵੇ ਤਾਂ ਗਾਂਹ ਨੂੰ ਬਦਲ ਕੇ ਹੋਰ ਪਾਸੇ ਲਾ ਪਾਸੇ ਲਾ ਲਾ ਲਈ ਜਾਵੇ, ਹੈ ਨਾ, ਫੁੱਲ ਵਗੈਰਾ ਜੋ ਵੀ ਲਾਉਣਾ। ਵਾਹਿਗੁਰੂ।
ਜਦੋਂ ਸਿਰੇ ਤੇ ਗੇਮ ਹੁੰਦੀ ਹੈ ਨਾ, ਉਦੋਂ
ਲਓ ਜੀ ਦੇਖ ਲਓ, ਬਹੁਤ ਸੋਹਣੀ ਸਜਾਵਟ ਹੋ ਚੁੱਕੀ ਆ। ਬਾਕੀ ਤੁਸੀਂ ਵੀ ਜ਼ਰੂਰ ਦੱਸਿਓ ਜੇ ਕੋਈ ਕਮੀ ਪੇਸ਼ੀ ਲੱਗਦੀ ਆ, ਕੋਈ ਕਮੀ ਲੱਗ ਰਹੀ ਆ ਤਾਂ ਅਸੀਂ ਗਾਂਹ ਨੂੰ ਜ਼ਰੂਰ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ। ਮਹਾਰਾਜ ਦੀ ਕਿਰਪਾ ਨਾਲ ਬਾਬਾ ਜੀ ਆਪ ਅੰਗ ਸੰਗ ਸਹਾਈ ਹੋ ਕੇ ਸੇਵਾ ਕਰਾਉਂਦੇ ਆ, ਤੇ ਜੇ ਗਾਂਹ ਨੂੰ ਵੀ ਮਹਾਰਾਜ ਬਲ ਬਖਸ਼ੇ, ਇਹ ਸੇਵਾ ਕਰਾਉਣ ਦਾ ਬਲ ਬਖਸ਼ੇ, ਤਾਂ ਜ਼ਰੂਰ ਗਾਂਹ ਨੂੰ ਇੱਦੋਂ ਵੀ ਵਧੀਆ ਇੱਦੋਂ ਵੀ ਵਧੀਆ ਕਰਨ ਦੀ ਕੋਸ਼ਿਸ਼ ਕਰਾਂਗੇ। ਘੈਂਟ ਆ ਪੂਰਾ, ਬਹੁਤ ਸੋਹਣਾ ਲੱਗ ਰਿਹਾ। ਤੇ ਗਾਂਹ ਨੂੰ ਮਹਾਰਾਜ ਆਪ ਅੰਗ ਸੰਗ ਸਹਾਈ ਹੋ ਕੇ ਸੇਵਾ ਕਰਵਾਉਣ। ਜਿਹੜੇ ਵੀਰ ਭਰਾਵਾਂ ਨੇ ਇਸ ਵਾਰ ਸੇਵਾ ਕੀਤੀ ਉਹਨਾਂ ਦਾ ਧੰਨਵਾਦ ਕਰਦੇ ਹਾਂ, ਤੇ ਜਿਹੜੇ ਗਾਂਹ ਨੂੰ ਵੀ ਕਰਨਗੇ ਆਉਣਗੇ ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਵਾਹਿਗੁਰੂ।